ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ PUNJAB GYAN DARPAN channel ਤੇ। ਹਰ ਵਾਰ ਦੀ ਤਰ੍ਹਾਂ ਅੱਜ ਵੀ ਇੱਕ ਜ਼ਰੂਰੀ ਜਾਣਕਾਰੀ ਤੁਹਾਡੇ ਸਭ ਦੇ ਨਾਲ ਸਾਂਝੀ ਕਰ ਰਹੇ ਹਾਂ ਜੀ। ਖਾਸ ਕਰਕੇ ਸਾਬਕਾ ਫੌਜੀ ਵੀਰਾਂ ਦੇ ਲਈ, ਉਹਨਾਂ ਵਾਸਤੇ ਜ਼ਰੂਰੀ ਜਾਣਕਾਰੀ ਹੈ ਕਿ ਆਰਮੀ ਵੈਲਫੇਅਰ ਪਲੇਸਮੈਂਟ ਆਰਗੇਨਾਈਜੇਸ਼ਨ, ਜਿਹਨੂੰ AWPO ਆਪਾਂ ਕਹਿੰਦੇ ਆ, ਉਹਦੇ ਵੱਲੋਂ ਜਿਹੜੀਆਂ ਸਾਬਕਾ ਫੌਜੀਆਂ ਦੇ ਲਈ ਨੌਕਰੀਆਂ ਵੈਕੈਂਸੀਆਂ ਕੱਢੀਆਂ ਗਈਆਂ ਨੇ, ਸੋ ਉਹਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸੋ ਇਹਦੇ ਵਿੱਚ security guard, security supervisor, computer operator ਦੀਆਂ ਪੋਸਟਾਂ ਜਿਹੜੀਆਂ ਇਹ AWPO ਵੱਲੋਂ ਕੱਢੀਆਂ ਗਈਆਂ ਨੇ ਤੇ ਪਰਸਨਲ ਸਿਕਿਉਰਿਟੀ ਅਫਸਰ ਦੀਆਂ ਪੋਸਟਾਂ ਨੇ ਇਹ ਅਲੱਗ ਜਿਹੜੀ ਸਿਕਿਉਰਿਟੀ ਕੰਪਨੀ ਵੱਲੋਂ, ਇਹਦੀ ਵੀ ਪੂਰੀ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ ਜਾਏਗੀ। ਇਹਨਾਂ ਨੌਕਰੀਆਂ ਦੀ ਜਿਹੜੀ ਤਨਖਾਹ ਹੈ, ਉਹ ਘੱਟ ਤੋਂ ਘੱਟ 3,90,000 ਸਾਲਾਨਾ ਤੋਂ ਲੈ ਕੇ ਜਿਹੜਾ ਪੈਕੇਜ ਆ 4,60,000 ਤੱਕ ਹੈ। 5 ਲੱਖ ਤੱਕ ਵੀ ਜਿਹੜਾ ਸਾਲ ਦਾ ਜਿਹੜਾ ਪੈਕੇਜ ਆ, ਉਹ ਕੰਪਨੀਆਂ ਵੱਲੋਂ ਦਿੱਤਾ ਜਾ ਰਿਹਾ। ਸੋ ਉਹਦੇ ਵਿੱਚ ਤੁਹਾਡੇ ਨਾਲ ਪੂਰੀ ਜਿਹੜੀ ਜਾਣਕਾਰੀ ਸਾਂਝੀ ਆਪਾਂ ਕਰਦੇ ਹਾਂ। ਇਹ ਪਹਿਲੀ ਜਿਹੜੀ ਇਹਦੇ ਵਿੱਚ ਪੋਸਟ ਹੈ ਸਿਕਿਉਰਿਟੀ ਸੁਪਰਵਾਈਜ਼ਰ ਦੀ, ਜਿਹਦੇ ਵਿੱਚ JCO ਜਿਹੜੇ ਅਪਲਾਈ ਕਰ ਸਕਦੇ ਨੇ, 55 ਸਾਲ ਤੋਂ ਉਮਰ ਘੱਟ ਉਹਨਾਂ ਦੀ ਹੋਣੀ ਚਾਹੀਦੀ ਹੈ, JCO rank ਤੋਂ ਜਿਹੜੇ ਰਿਟਾਇਰ ਹੋਏ ਨੇ। ਸੋ ਇਹ ਗੁਜਰਾਤ ਦੇ ਵਿੱਚ ਇਹਦੀ ਨੌਕਰੀ ਦੀ ਲੋਕੇਸ਼ਨ ਰਹਿਣ ਵਾਲੀ ਹੈ। 5,40,000 ਸਾਲ ਦਾ ਜਿਹੜਾ ਇਹਦੇ ਵਿੱਚ ਤੁਹਾਡਾ ਪੈਕੇਜ ਰਹੇਗਾ ਔਰ ਇਹਦੇ ਵਾਸਤੇ ਜਿਹੜੇ ਸਾਬਕਾ ਫੌਜੀ ਵੀਰ ਨੇ ਪੰਜਾਬ ਦੇ, AWPO Chandigarh ਦੇ ਨੰਬਰ ਤੇ ਤੁਹਾਡੀ ਸਕਰੀਨ ਤੇ ਨੰਬਰ ਆ ਰਿਹਾ, ਉੱਤੇ ਸੰਪਰਕ ਕਰ ਸਕਦੇ ਨੇ, ਜਾਂ ਪੰਜਾਬ ਦੇ ਜਿਹੜੇ ਵੀ ਜ਼ਿਲ੍ਹੇ ਤੋਂ ਤੁਸੀਂ ਸੰਬੰਧਿਤ ਹੋ, ਤੁਹਾਡੇ ਨੇੜੇ ਸ਼ਹਿਰ ਵਿੱਚ ਜੋ ਵੀ AWPO ਦਾ ਦਫ਼ਤਰ ਹੈ, ਜੋ ਕਿ ਆਮ ਤੌਰ ਤੇ ਸਟੇਸ਼ਨ ਹੈੱਡਕੁਆਟਰ ਦੇ ਵਿੱਚ ਵੈਟਰਨ ਸੈੱਲ ਦੇ ਵਿੱਚ ਬਣਿਆ ਹੁੰਦਾ, ਉੱਥੇ ਵੀ ਤੁਸੀਂ ਜਿਹੜਾ ਸੰਪਰਕ ਹੈ ਕਰ ਸਕਦੇ ਹੋ। ਔਰ ਉਸ ਤੋਂ ਬਾਅਦ ਅਗਲੀ ਜਿਹੜੀ ਪੋਸਟ ਹੈ ਸਿਕਿਉਰਿਟੀ ਗਾਰਡ ਦੀ, 20 ਵੈਕੈਂਸੀਆਂ ਨੇ ਜੀ। ਇਹਦੇ ਵਾਸਤੇ ਵੀ ਸਾਬਕਾ ਫੌਜੀ OR ਜਿਹੜੇ ਜਵਾਨ ਅਪਲਾਈ ਕਰ ਸਕਦੇ ਨੇ। 48 ਸਾਲ ਤੋਂ ਉਮਰ ਘੱਟ ਚਾਹੀਦੀ ਹੈ, 10ਵੀਂ ਪਾਸ ਹੋਣ, ਕੈਟੇਗਰੀ ਸ਼ੇਪ 1 ਚਾਹੀਦੀ ਹੈ ਔਰ ਜਿਹੜਾ ਉਹਨਾਂ ਦਾ ਕਰੈਕਟਰ ਐਗਜ਼ੈਂਪਲਰੀ ਚਾਹੀਦਾ। ਜਾਮਨਗਰ ਗੁਜਰਾਤ ਦੇ ਵਿੱਚ ਇਹਦੀ ਲੋਕੇਸ਼ਨ ਹੈ। 5 ਲੱਖ ਸਾਲਾਨਾ ਜਿਹੜੀ ਇਹਦੇ ਵਿੱਚ ਤਨਖਾਹ ਰਹਿਣ ਵਾਲੀ ਹੈ ਔਰ ਇਹਦੇ ਵਿੱਚ ਫ੍ਰੀ ਜਿਹੜੀ ਤੁਹਾਨੂੰ ਰਹਿਣ ਵਾਸਤੇ ਰਿਹਾਇਸ਼ ਔਰ ਖਾਣਾ ਬਿਲਕੁਲ ਮੁਫਤ ਵਿੱਚ ਦਿੱਤਾ ਜਾਏਗਾ। ਇਹ ਜਿਹੜੀ ਕੱਢੀਆਂ ਗਈਆਂ ਨੇ ਪੋਸਟਾਂ, ਜਿਹਦੇ ਦੁਆਰਾ ਭਰਤੀ ਕੀਤੀ ਜਾ ਰਹੀ ਹੈ AWPO Nagrota. ਸੋ ਇਹਦਾ ਵੀ ਜਿਹੜਾ ਮੋਬਾਈਲ ਨੰਬਰ ਤੁਹਾਡੀ ਸਕਰੀਨ ਤੇ ਦਿੱਤਾ ਹੋਇਆ 9800039094। ਇਸ ਨੰਬਰ ਤੇ ਜਿਹੜੇ ਜੰਮੂ ਏਰੀਏ ਦੇ ਨੇੜੇ ਦੇ ਵੀਰ ਨੇ ਜਿਹੜੇ ਪਠਾਨਕੋਟ ਦੇ, ਉਹ ਸੰਪਰਕ ਹੈ ਜਿਹੜਾ ਕਰ ਸਕਦੇ ਨੇ। ਇਸ ਤੋਂ ਅਗਲੀ ਜਿਹੜੀ ਜਾਣਕਾਰੀ ਹੈ, ਉਹ ਹੈ ਜੀ ਉਹ ਵੀ ਸਿਕਿਉਰਿਟੀ ਗਾਰਡ ਦੀ ਹੈ। 200 ਵੈਕੈਂਸੀਆਂ ਨੇ। 48 ਸਾਲ ਤੋਂ ਉਮਰ ਘੱਟ ਚਾਹੀਦੀ ਹੈ, 10ਵੀਂ ਪਾਸ ਹੋਣ ਸਾਬਕਾ ਫੌਜੀ ਵੀਰ ਤੇ ਸ਼ੇਪ 1 ਕੈਟਾਗਰੀ ਹੋਣੀ ਚਾਹੀਦੀ ਹੈ, ਐਗਜ਼ੈਂਪਲਰੀ ਉਹਨਾਂ ਦਾ ਜਿਹੜਾ ਕਰੈਕਟਰ ਹੋਣਾ ਚਾਹੀਦਾ ਹੈ। ਇਹ ਵੀ ਜਾਮਨਗਰ ਦੇ ਵਿੱਚ ਜਿਹੜੀ ਇਹਦੀ ਭਰਤੀ, ਜਿਹੜੀ ਲੋਕੇਸ਼ਨ ਨੌਕਰੀ ਦੀ ਰਹਿਣ ਵਾਲੀ ਆ। 4,96,000 ਸਾਲਾਨਾ ਆਮਦਨ ਜਿਹੜੀ ਰਹਿਣ ਵਾਲੀ ਹੈ। 12 ਘੰਟੇ 'ਚ ਡਿਊਟੀ ਹੋਏਗੀ। ਇਹਦੀ ਜਿਹੜੀ ਇੰਟਰਵਿਊ ਆ, AWPO Jalandhar ਵੱਲੋਂ ਲਈ ਜਾ ਰਹੀ ਆ। ਸਕਰੀਨ ਤੇ ਤੁਹਾਡੇ ਨੰਬਰ ਆ ਰਹੇ ਨੇ 0181 2263313 ਤੇ 2262313। ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਵੀ ਜਿਹੜੇ ਸਾਬਕਾ ਫੌਜੀ ਵੀਰ ਨੇ, ਵਧੇਰੇ ਜਾਣਕਾਰੀ ਜਿਹੜੀ ਉਹ ਲੈ ਸਕਦੇ ਨੇ। ਇਸ ਤੋਂ ਅਗਲੀ ਜਿਹੜੀ ਪੋਸਟ ਹੈ ਪੰਜਾਬ ਦੇ ਸਾਬਕਾ ਫੌਜੀ ਵੀਰਾਂ ਦੇ ਲਈ, ਉਹ ਹੈ ਕੰਪਿਊਟਰ ਆਪਰੇਟਰ ਦੀ। 20 ਵੈਕੈਂਸੀਆਂ ਨੇ ਸਾਬਕਾ ਫੌਜੀ ਵੀਰਾਂ ਦੀਆਂ ਤੇ 45 ਸਾਲ ਤੋਂ ਉਮਰ ਘੱਟ ਚਾਹੀਦੀ ਹੈ। ਕੰਪਿਊਟਰ ਦੀ ਜਿਹੜੀ ਉਹਨਾਂ ਨੂੰ ਨੌਲੇਜ ਹੈ, ਉਹ ਹੋਣੀ ਚਾਹੀਦੀ ਹੈ। ਪੈਨ ਇੰਡੀਆ ਦੇ ਵਿੱਚ ਇਹਦੀ ਲੋਕੇਸ਼ਨ ਰਹਿਣ ਵਾਲੀ ਹੈ ਨੌਕਰੀ ਦੀ। 4,20,000 ਸਾਲਾਨਾ ਆਮਦਨ ਹੈ ਤੇ AWPO Jalandhar ਦੇ ਵਿੱਚ ਹੀ ਜਿਹੜੇ ਸੰਪਰਕ ਕੀਤਾ ਜਾ ਸਕਦਾ ਹੈ। ਜਿਹੜੇ ਇਹਦੀ ਰਜਿਸਟ੍ਰੇਸ਼ਨ ਹੋ ਰੱਖੀ ਹੈ, ਜਿਹੜਿਆਂ ਦੀ ਨਹੀਂ ਹੋਈ, ਉਹ ਆਪਣੇ ਨੇੜੇ ਦੇ ਕਿਸੇ ਵੀ AWPO ਦਫ਼ਤਰ ਤੋਂ ਜਾ ਕੇ ਆਪਣੀ ਜਿਹੜੀ ਹੈ ਰਜਿਸਟ੍ਰੇਸ਼ਨ ਵੀ ਕਰਾ ਸਕਦੇ ਨੇ ਤੇ ਇਹਦੀ ਜਾਣਕਾਰੀ ਵੀ ਲੈ ਸਕਦੇ ਨੇ। ਸੋ ਇਹ ਜਿਹੜੀ ਪੰਜਾਬ ਦੇ ਸਾਬਕਾ ਫੌਜੀਆਂ ਵਾਸਤੇ ਜਿਹੜੀ ਅਗਲੀ ਪੋਸਟ ਹੈ, ਉਹ ਹੈ ਰੇਲਵੇ ਗੇਟਮੈਨ ਦੀ। 100 ਵੈਕੈਂਸੀਆਂ ਨੇ। ਸੋ ਇਹਦੇ ਵਿੱਚ ਵੀ ਜਿਹੜੇ ਸਾਬਕਾ ਫੌਜੀ ਵੀਰ 54 ਸਾਲ ਤੋਂ ਉਮਰ ਘੱਟ ਹੋਵੇ, ਮੈਡੀਕਲ ਫਿੱਟ ਹੋਣ, ਆਈ ਸਾਈਟ ਔਰ ਹੀਅਰਿੰਗ ਉਹਨਾਂ ਦੀ ਬਿਲਕੁਲ ਸਹੀ ਹੋਣੀ ਚਾਹੀਦੀ ਹੈ। ਸੋ ਇਹ ਰਾਜਕੋਟ, ਭਾਵਨਗਰ ਤੇ ਇਹਦੇ ਵਾਸਤੇ ਜਿਹੜੀ ਅਹਿਮਦਾਬਾਦ, ਇੱਥੇ ਜਿਹੜੀ ਇਹ ਭਰਤੀ ਕੀਤੀ ਜਾਣੀ ਹੈ। 3,90,000 ਸਾਲਾਨਾ ਇਹਦੇ ਵਿੱਚ ਜਿਹੜਾ ਪੈਕੇਜ ਰਹਿਣ ਵਾਲਾ। ਇਹ ਵੀ Army Welfare and Placement Organisation Jalandhar ਵੱਲੋਂ ਜਿਹੜੀ ਇੰਟਰਵਿਊ ਲਈ ਜਾ ਰਹੀ ਹੈ। ਸਾਰੇ ਸਾਬਕਾ ਫੌਜੀ ਵੀਰ ਜਿੰਨੇ ਵੀ ਨੌਕਰੀ ਦੇ ਚਾਹਵਾਨ ਨੇ, ਜਿਹੜੇ ਸੁਣ ਰਹੇ ਨੇ, ਸੋ ਇਹ ਜਿਹੜੀ ਯੋਗਤਾ ਰੱਖਦੇ ਨੇ, ਉਹ ਇਹਨਾਂ ਵੈਲਫੇਅਰ ਐਂਡ ਪਲੇਸਮੈਂਟ ਆਰਗੇਨਾਈਜੇਸ਼ਨ ਦੇ ਦਫ਼ਤਰਾਂ ਤੱਕ ਸੰਪਰਕ ਜਿਹੜਾ ਉਹ ਕਰ ਸਕਦੇ ਨੇ। ਫੋਨ ਕਰਕੇ ਵੀ ਤੁਸੀਂ ਵਰਕਿੰਗ ਡੇ ਵਾਲੇ ਦਿਨ ਜਿਹੜੀ ਜਾਣਕਾਰੀ ਉਹ ਲੈ ਸਕਦੇ ਹੋ। ਅਗਲੀ ਜਿਹੜੀ ਪੋਸਟ ਹੈ, ਉਹ ਹੈ ਜੀ ਤੁਹਾਡੇ ਨਾਲ ਜਿਹੜੀ ਮੈਂ ਸਾਂਝੀ ਕਰ ਰਿਹਾ, ਪਰਸਨਲ ਸਿਕਿਉਰਿਟੀ ਗਾਰਡ ਦੀ, ਜਿਹੜੀ PSO, personal security ਅਫਸਰ। ਇਹਦੇ ਵਿੱਚ ਵੈਪਨ ਮੰਗਿਆ ਗਿਆ, ਪਿਸਟਲ, ਰਿਵਾਲਵਰ ਹੋਵੇ ਔਰ ਇੱਕ ਵੈਕੈਂਸੀ ਆ ਉਹਦੇ ਵਿੱਚ 12 ਬੋਰ ਜਾਂ 315 ਵਾਲਾ ਪਿਸਟਲ ਹੋਵੇ। ਦੋ ਪੋਸਟਾਂ ਨੇ। ਆਲ ਇੰਡੀਆ ਦਾ ਲਾਇਸੈਂਸ ਹੋਣਾ ਚਾਹੀਦਾ ਔਰ ਇਹਦੇ ਵਿੱਚ ਸਿਰਫ ਸਰਦਾਰ ਬੰਦੇ, ਜਿਹੜੇ ਪਗੜੀਧਾਰੀ ਬੰਦੇ, ਉਹ ਮੰਗੇ ਗਏ ਨੇ, ਉਹਨਾਂ ਨੂੰ ਪ੍ਰਾਇਓਰਟੀ ਦਿੱਤੀ ਜਾਏਗੀ। ਸਾਬਕਾ ਫੌਜੀ ਵੀਰਾਂ ਨੂੰ ਇਹਦੇ ਵਿੱਚ ਤਜਰਬੇ ਦੇ ਹਿਸਾਬ ਨਾਲ ਉਹਨਾਂ ਨੂੰ ਜਿਹੜੀ ਇਹਦੇ ਵਿੱਚ ਪਹਿਲ ਦਿੱਤੀ ਜਾਏਗੀ। ਕੱਦ ਆ ਜਿਹੜਾ 5 ਫੁੱਟ 10 ਇੰਚ ਤੋਂ ਘੱਟ ਨਹੀਂ ਹੋਣਾ ਚਾਹੀਦਾ।
ਤਨਖਾਹ ਜਿਹੜੀ 45,000 ਮਹੀਨਾ ਦਿੱਤੀ ਜਾਏਗੀ, ਚਾਰ ਛੁੱਟੀਆਂ ਮਿਲਣਗੀਆਂ ਮਹੀਨੇ ਦੇ ਵਿੱਚ, ਆਉਣ ਜਾਣ ਦੀ ਟਿਕਟ ਫ੍ਰੀ ਹੋਏਗੀ, ਡਿਊਟੀ ਹੈ ਜਿਹੜੀ ਉਹ 12 ਘੰਟੇ ਰਹੇਗੀ, ਰਹਿਣਾ ਔਰ ਖਾਣਾ ਬਿਲਕੁਲ ਫ੍ਰੀ ਹੈ ਤੇ ਜਿਹੜੀ ਜੌਬ ਦੀ ਲੋਕੇਸ਼ਨ ਹੈ ਉਹ ਰਾਂਚੀ ਝਾਰਖੰਡ ਦੇ ਵਿੱਚ ਰਹਿਣ ਵਾਲੀ ਹੈ। ਜਿਹੜੇ ਵੀਰ ਵੀ ਇੰਟਰਸਟ ਰੱਖਦੇ ਨੇ, ਤਜਰਬਾ ਕਰਨਾ ਚਾਹੁੰਦੇ ਨੇ ਜਾਂ ਵਿਹਲੇ ਨੇ, ਜੌਬ ਦੀ ਜ਼ਰੂਰਤ ਹੈ ਔਰ ਯੋਗਤਾ ਰੱਖਦੇ ਨੇ, ਆ ਤੁਹਾਡੀ ਸਕਰੀਨ ਤੇ WhatsApp number ਆ ਰਿਹਾ 9592740007। ਇਸ ਨੰਬਰ ਤੇ ਸਿਰਫ WhatsApp ਕਾਲ ਜਿਹੜੀ ਤੁਸੀਂ ਉਹ ਹੈ, ਸਮੇਂ ਦਾ ਜ਼ਰੂਰ ਧਿਆਨ ਰੱਖਿਓ, ਉਸ ਸਮੇਂ ਜਿਹੜੀ ਤੁਸੀਂ ਕਰ ਸਕਦੇ ਹੋ। ਸੋ ਇਹ ਜਾਣਕਾਰੀ ਜਿਹੜੇ ਵੀ ਸਾਬਕਾ ਫੌਜੀ ਵੀਰ ਨੌਕਰੀ ਕਰਨ ਦੇ ਚਾਹਵਾਨ ਨੇ, ਸਿਕਿਉਰਿਟੀ ਗਾਰਡ, ਸੁਪਰਵਾਈਜ਼ਰ ਦੀ, ਕੰਪਿਊਟਰ ਆਪਰੇਟਰ ਦੀ ਜਾਂ ਪਰਸਨਲ ਸਿਕਿਉਰਿਟੀ ਅਫਸਰ ਦੀ, ਸੋ ਉਹ ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਵੱਧ ਤੋਂ ਵੱਧ ਜਾਣਕਾਰੀ ਲੈ ਸਕਦੇ ਨੇ। ਪੂਰੀ ਜਾਣਕਾਰੀ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ, ਕਿਸੇ ਜ਼ਰੂਰਤਮੰਦ ਵੀਰ ਨੂੰ ਜਿਹੜਾ ਇਹ ਜਾਣਕਾਰੀ ਮਿਲ ਜਾਵੇ ਤੇ ਉਹ ਨੌਕਰੀ ਪ੍ਰਾਪਤ ਕਰ ਲਵੇ। ਪੂਰੀ ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।